ਤੁਸੀਂ ਵੀ ਦਰਦਾਂ ਤੋਂ ਪਰੇਸ਼ਾਨ ਹੋ, ਤੁਹਾਡੇ ਵੀ ਸਰਵਾਈਕਲ ਦਾ ਦਰਦ ਹੋ ਰਿਹਾ, ਬਹੁਤ ਹੀ ਤੇਲ ਤੁਸੀਂ ਵਰਤ ਕੇ ਦੇਖ ਲਏ ਦੋਸਤੋ, ਗਰੰਟੀ ਆ ਮੇਰੀ, ਫੁੱਲ ਗਰੰਟੀ ਆ। ਇੱਕ ਨਾਲ ਤੁਹਾਨੂੰ ਥੈਰੇਪੀ ਦੱਸੂ ਤੇ ਆਹ ਨਾਲ ਤੇਲ ਵਰਤ ਲਿਓ, ਜੇ ਤੁਹਾਡੇ ਸਰਵਾਈਕਲ ਰਹਿ ਗਿਆ ਤਾਂ ਮੈਨੂੰ ਦੱਸ ਦਿਓ। ਜਿੰਨਾ ਮਰਜ਼ੀ ਪੁਰਾਣਾ ਤੁਹਾਡਾ ਸਰਵਾਈਕਲ ਹੋਵੇ, ਬਿਲਕੁਲ ਜੜ ਤੋਂ ਖਤਮ ਹੋ ਜੂ ਆਹ ਤੇਲ ਵਰਤਣ ਦੇ ਨਾਲ। ਦੋਸਤੋ, ਇਹ ਤੇਲ ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਆਕੜਨਾ, ਜਕੜਨਾ, ਜੋ ਜੋ ਵੀ ਤੁਹਾਨੂੰ ਪ੍ਰੋਬਲਮ ਹੈ ਦੋਸਤੋ, ਤੇ ਇੱਕ ਆਹ ਦੋਨੇ ਚੀਜ਼ਾਂ ਲਾਉਣ ਵਾਸਤੇ ਅਸੀਂ ਦਿੰਨੇ ਆ। ਰਿਜ਼ਲਟ ਬਹੁਤ ਜ਼ਿਆਦਾ ਵਧੀਆ ਨੇ, ਸੁਪਰ ਰਿਜ਼ਲਟ ਨੇ। ਤੁਹਾਨੂੰ ਤੇਲ ਲਾਇਆ ਹੋਇਆ ਦੱਸੂਗਾ ਵੀ ਮੈਂ ਹਾਂ ਕੋਈ ਤੇਲ ਲਾਇਆ ਤੇ ਮੈਨੂੰ ਫਰਕ ਪੂਰਾ ਪੈ ਗਿਆ। ਤੁਸੀਂ ਤੇਲ ਲਾਉਣ ਸਾਰ ਹੀ ਤੁਹਾਡਾ ਜਿਹੜਾ ਦਰਦ ਹੈ ਸ਼ੂ ਮੰਤਰ ਹੋ ਜੂ, ਖਤਮ ਹੋ ਜੂ ਦਰਦ। ਦਰਦਾਂ ਦਾ ਅੰਤ ਹੈ ਇਹ, ਦਰਦਾਂ ਦਾ ਕਾਲ ਹੈ। ਵਿਚਾਰੇ ਬਜ਼ੁਰਗ ਨੇ ਜਿਹੜੇ ਬਹੁਤ ਗੋਲੀਆਂ ਖਾਂਦੇ ਨੇ ਜਦੋਂ ਉਹਨਾਂ ਦੇ ਦਰਦ ਹੁੰਦਾ, ਠੀਕ ਹੈ, ਤੇ ਨਾਲ ਅਸੀਂ ਆਹ ਖਾਣ ਨੂੰ ਦਵਾਈ ਦਿੰਨੇ ਆ ਤੇ ਇਹ ਚਾਰੇ ਚੀਜ਼ਾਂ ਅਸੀਂ ਦਿੰਨੇ ਆ। ਇਹਨਾਂ ਦਾ ਰਿਜ਼ਲਟ ਅਲਟੀਮੇਟ ਹੈ, ਬਹੁਤ ਵਧੀਆ ਰਿਜ਼ਲਟ ਹੈ। ਆਪਾਂ ਜੈਨੂਅਲ ਜਿਹਾ ਪ੍ਰਾਈਜ਼ ਰੱਖਿਆ, ਕੋਈ ਇਹ ਚੋਂ ਪ੍ਰੋਫਿਟ ਨਹੀਂ ਰੱਖਿਆ, ਨੋ ਪ੍ਰੋਫਿਟ ਨੋ ਲਾਸ ਤੇ ਆਪਾਂ ਦੇਣਾ, ਵਿੱਚ ਹੀ ਪਾਰਸਲ ਦਾ ਖਰਚਾ ਲਾ ਕੇ, ਵਿੱਚ ਹੀ ਪੈਕਿੰਗ ਦਾ ਖਰਚਾ ਲਾ ਕੇ, ਵਿੱਚ ਹੀ ਡੱਬਿਆਂ ਦਾ ਖਰਚਾ ਲਾ ਕੇ, ਵਿੱਚ ਹੀ ਸਾਰੀਆਂ ਚੀਜ਼ਾਂ ਹੀ, ਮਤਲਬ ਆਪਾਂ ਪ੍ਰੋਫਿਟ ਨਹੀਂ ਲੈਣਾ, ਇੱਕ ਤੁਹਾਡੀ ਸੇਵਾ ਹੀ ਕਰਨੀ ਆ। ਹੁਣ ਬਹੁਤ ਵਿਦਵਾਨ ਲੋਕ ਕਹਿਣਗੇ ਕਿ ਸਾਨੂੰ ਫਾਰਮੂਲਾ ਦੱਸ ਦਿਓ। ਜੇ ਤੁਹਾਨੂੰ ਫਾਰਮੂਲਾ ਵੀ ਦੱਸਤਾ ਤਾਂ ਜਿਹੜੀਆਂ ਇਹ ਚੀਜ਼ਾਂ ਨੇ ਇਹ ਤੁਹਾਤੋਂ ਬਣਨੀਆਂ ਨਹੀਂ ਹੈਗੀਆਂ, ਠੀਕ ਹੈ, ਨਾ ਤੇਲ ਬਣੇ ਨਾ ਇਹ ਚੀਜ਼ਾਂ। ਤਾਂ ਇਹ ਤੁਸੀਂ ਮੰਗਵਾ ਸਕਦੇ ਹੋ, ਇਸੇ ਨੰਬਰ ਤੇ WhatsApp ਚੱਲਦਾ ਸਾਡਾ। ਪਲੀਜ਼ ਹੱਥ ਜੋੜ ਕੇ ਬੇਨਤੀ ਆ, ਉਹੀ ਲੋਕ ਫੋਨ ਕਰਨ ਜਿਹੜੇ ਲੋਕ ਲੈਣਾ ਚਾਹੁੰਦੇ ਨੇ, ਤੇ ਇਹ ਨਾ ਕਹੋ ਵੀ ਮੈਂ ਸਲਾਹ ਕਰਕੇ ਦੱਸੂ। ਪਹਿਲਾਂ ਤੁਸੀਂ ਆਪਣੀ ਘਰੇ ਸਲਾਹ ਕਰ ਲਓ। ਜੇ ਤੁਹਾਨੂੰ ਫੋਨ ਕਰਕੇ ਕਹਿੰਦੇ ਆ ਵੀ ਅਸੀਂ ਸਲਾਹ ਕਰਕੇ ਦੱਸਾਂਗੇ, ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਪਹਿਲਾਂ ਆਪਦੀ ਘਰੇ ਸਲਾਹ ਕਰ ਲਓ, ਸਾਰਾ ਟੱਬਰ ਇਕੱਠਾ ਹੋ ਕੇ ਵੀ ਤੇਲ ਇਹ ਇਹ ਜਿਹੜੀਆਂ ਚੀਜ਼ਾਂ ਨੇ ਲੈਣੀਆਂ ਨੇ ਨਹੀਂ ਲੈਣੀਆਂ, ਠੀਕ ਹੈ। ਤਾਂ ਜੇ ਲੈਣਾ ਤੁਸੀਂ ਤਾਂ ਸਾਨੂੰ ਆਰਡਰ ਕਰ ਸਕਦੇ ਹੋ, ਘਰੇ ਆਏ ਤੋਂ ਪੈਸੇ ਦੇ ਸਕਦੇ ਹੋ, ਗੂਗਲ ਪੇ ਕਰ ਸਕਦੇ ਹੋ, ਸਾਡੇ ਤੋਂ ਆ ਕੇ ਵੀ ਲਿਜਾ ਸਕਦੇ ਹੋ। ਤੇ ਬਾਕੀ ਕੱਲਾ ਤੇਲ ਜਾਂ ਆਹ ਚੀਜ਼ਾਂ ਮੰਗਾਉਣੀਆਂ ਨੇ ਇਹ ਵੀ ਮਿਲ ਜਾਣਗੀਆਂ ਤੁਹਾਨੂੰ। ਜੇ ਤੁਸੀਂ ਆਹ ਦੋਨੇ ਚੀਜ਼ਾਂ ਮੰਗਾਉਣੀਆਂ ਨੇ ਤਾਂ ਇਹ ਵੀ ਤੁਹਾਨੂੰ ਮਿਲ ਜਾਣਗੀਆਂ। ਬਹੁਤ ਲੋਕਾਂ ਦੇ ਕੈਲਸ਼ੀਅਮ ਦੀ ਘਾਟ ਹੈ ਜਿਹੜੀ ਹੋ ਜਾਂਦੀ ਹੈ ਸਰੀਰ ਦੇ ਵਿੱਚ, ਉਹਨੂੰ ਦੂਰ ਕਰਦੀ ਹੈ, ਦਰਦਾਂ ਨੂੰ ਦੂਰ ਕਰਦੀ ਹੈ, ਖੂਨ ਦਾ ਸਰਕੂਲੇਸ਼ਨ ਸਹੀ ਕਰਦੀ ਹੈ ਤੇ ਬਾਡੀ ਨੂੰ ਹੀਟ ਦਿੰਦੀ ਹੈ, ਮਤਲਬ ਵਧੀਆ ਰੱਖਦੀ ਹੈ, ਠੀਕ ਹੈ। ਇਹਦੀ ਜਿਹੜੀ ਆਪਾਂ ਕੀਮਤ ਰੱਖੀ ਹੈ, ਹਰ ਬੰਦਾ ਇੰਨੇ ਕੁ ਰੁਪਈਏ ਖਰਚ ਸਕਦਾ, ਹਜ਼ਾਰ ਰੁਪਈਆ ਜਾਂ ਤੁਸੀਂ ਪੰਜ ਸੌ ਰੁਪਈਆ ਵੀ ਦੇ ਕੇ ਘਰ ਬੈਠੇ ਮੰਗਾ ਸਕਦੇ ਹੋ। ਤੇ ਵੱਡੀ ਸ਼ੀਸ਼ੀ ਹੋਊਗੀ ਆਹ, ਠੀਕ ਹੈ, ਆਹ ਦੋ ਚੀਜ਼ਾਂ ਹੋਣਗੀਆਂ ਤੁਹਾਡੇ ਨਾਲ ਤੇ ਆਹ ਵੀ ਹੋਊ, ਇਹ ਪੂਰੀ ਕਿੱਟ ਵੀ ਮੰਗਾ ਸਕਦੇ ਹੋ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਹੜੀ ਆਪਾਂ ਫ੍ਰੀ ਵਾਲਾ ਤੇਲ ਦਿੱਤਾ ਸੀ ਨਾ, ਸਾਨੂੰ ਪੰਜ ਸੌ ਤੋਂ ਵੱਧ ਆਰਡਰ ਆਏ ਲੋਕਾਂ ਦੇ, ਸਾਡਾ ਤੇਲ ਉਹ ਬਿਲਕੁਲ ਖਤਮ ਹੋ ਗਿਆ ਜੀ। ਤੁਹਾਡਾ ਧੰਨਵਾਦ। ਉਹ ਗਰੀਬ ਲੋਕਾਂ ਦੇ ਲਈ ਰੱਖਿਆ ਸੀ ਆਪਾਂ, ਤਾਂ ਉਹਦੇ ਵਿੱਚ ਜਿਹੜੇ ਜਾਂ ਹੋਰ ਲੋਕ ਸੀ ਜਿਹੜੇ ਪੈਸੇ ਦੇ ਵੀ ਸਕਦੇ ਸੀ, ਉਹ ਵੀ ਫ੍ਰੀ ਦੇ ਵਿੱਚ ਲੈ ਗਏ। ਚਲੋ ਲੁੱਟ ਲਿਆ ਮੇਲਾ, ਜਿਹੜੇ ਰਹਿ ਗਏ ਸੋ ਰਹਿ ਗਏ, ਲੈ ਗਏ ਸੋ ਰਹਿ ਗਏ। ਤੇ ਹੁਣ ਅਸੀਂ ਜਿਹੜਾ ਪਾਰਸਲ ਦਾ ਖਰਚਾ ਅੱਗੇ ਲੈਂਦੇ ਸੀ ਉਹ ਆਪਾਂ ਬੰਦ ਕਰਤਾ, ਤੇ ਹੁਣ ਤੁਸੀਂ ਆਹ ਆਪਾਂ ਤੋਂ ਮੰਗਾ ਸਕਦੇ ਹੋ।
ਤੇ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਮੰਗਾ ਸਕਦੇ ਹੋ। ਜਿਹੜੇ ਲੋਕ ਵਿਚਾਰੇ ਘੱਟ ਪੈਸਾ ਖਰਚ ਸਕਦੇ ਨੇ, ਪੰਜ ਸੌ ਖਰਚ ਸਕਦੇ ਨੇ ਜਾਂ ਜਿੰਨਾ ਵੀ ਖਰਚ ਸਕਦੇ ਨੇ, ਤਾਂ ਆਪਾਂ ਉਹਨਾਂ ਨੂੰ ਵਿਚਾਰਿਆਂ ਨੂੰ ਉਹਦੇ ਹਿਸਾਬ ਦੇ ਨਾਲ ਦੇ ਦਾਂਗੇ, ਠੀਕ ਹੈ ਜੀ। ਤੇ ਪੈਸੇ ਪਰ ਸਾਰਿਆਂ ਨੂੰ ਦੇਣੇ ਪੈਣੇ ਆ। ਦੇਣ ਨੂੰ ਤਾਂ ਆਪਾਂ ਫ੍ਰੀ ਵੀ ਦੇ ਦਈਏ, ਪਰ ਫ੍ਰੀ ਦੀ ਕਦਰ ਮੈਂ ਦੇਖਿਆ ਵੀ ਲੋਕ ਘੱਟ ਕਰਦੇ ਨੇ। ਮੈਂ ਆਪਣੇ ਮਿਲਣ ਵਾਲਿਆਂ ਨੂੰ ਇਹ ਚੀਜ਼ ਦਿੱਤੀ ਵੀ ਹੈ ਤੇ ਉਹਨਾਂ ਨੂੰ ਰਿਜ਼ਲਟ ਵੀ ਮਿਲਿਆ, ਪਰ ਉਹਨਾਂ ਨੇ ਫ੍ਰੀ ਦੀ ਚੀਜ਼ ਦੀ ਕਦਰ ਨਹੀਂ ਕਰੀ। ਲੋਕ ਫ੍ਰੀ ਦੀ ਚੀਜ਼ ਦੀ ਕਦਰ ਨਹੀਂ ਕਰਦੇ ਹੈਗੇ। ਜਿਹੜੀ ਚੀਜ਼ ਤੁਹਾਨੂੰ ਫ੍ਰੀ ਦੇ ਵਿੱਚ ਮਿਲ ਜਾਂਦੀ ਹੈ ਜਾਂ ਸਸਤੀ 'ਚ ਮਿਲ ਜਾਂਦੀ ਹੈ, ਲੋਕ ਉਹਦੀ ਕਦਰ ਨਹੀਂ ਕਰਦੇ। ਤੇ ਦੋਸਤੋ, ਇਸੇ ਤਰ੍ਹਾਂ ਹੀ ਮਾਂ ਪਿਓ ਹੁੰਦੇ ਨੇ। ਜਦੋਂ ਆਪਣੇ ਕੋਲੇ ਮਾਂ ਪਿਓ ਹੁੰਦੇ ਨੇ ਤਾਂ ਉਦੋਂ ਆਪਾਂ ਕਦਰ ਨਹੀਂ ਕਰਦੇ। ਜਦੋਂ ਉਹ ਮਾਂ ਪਿਓ ਆਪਣੇ ਕੋਲੋਂ ਚਲੇ ਜਾਂਦੇ ਨੇ, ਫਿਰ ਉਹਨਾਂ ਦਾ ਦੁੱਖ ਹੈ ਜਿਹੜਾ ਉਹ ਲੱਗਦਾ ਗਾ। ਜਿਹੜੇ ਵਿਚਾਰੇ ਬਹੁਤ ਜ਼ਿਆਦਾ ਗਰੀਬ ਨੇ, ਬਹੁਤ ਜ਼ਿਆਦਾ, ਜਿਹੜੇ ਵਿਚਾਰੇ ਪੈਸਾ ਦੇ ਹੀ ਨਹੀਂ ਸਕਦੇ, ਕੁਛ ਵੀ ਨਹੀਂ ਦੇ ਸਕਦੇ, ਤਾਂ ਉਹਨਾਂ ਨੂੰ ਮੈਂ ਫੇਰ ਵੀ ਆਪਣੀ ਜੇਬ ਦੇ ਵਿੱਚੋਂ, ਆਪਣੇ ਪੱਲਿਓਂ ਬਿਲਕੁਲ ਫ੍ਰੀ, ਕੋਈ ਪਾਰਸਲ ਦਾ ਖਰਚਾ ਨਹੀਂ ਲੈਣਾ, ਠੀਕ ਹੈ ਜੀ। ਉਹਨਾਂ ਵਾਸਤੇ ਫ੍ਰੀ ਸੇਵਾ, ਜਿਹੜੇ ਬਿਲਕੁਲ ਗਰੀਬ ਨੇ ਵਿਚਾਰੇ, ਜਿਨ੍ਹਾਂ ਦੇ ਇਹੋ ਜਿਹੇ ਬਜ਼ੁਰਗ ਦਾ ਇੱਕ ਫੋਨ ਆਇਆ ਕਿ ਉਹਦਾ ਅੱਗੇ ਪਿੱਛੇ ਕੋਈ ਨਹੀਂ, ਉਹ ਦਰਦਾਂ ਤੋਂ ਪਰੇਸ਼ਾਨ ਹੈ, ਤੇ ਆਪਾਂ ਇਹੋ ਜਿਹੇ ਲੋਕਾਂ ਦਾ ਵੀ ਸਾਥ ਦੇਣਾ। ਉਹਨਾਂ ਨੂੰ ਤੇਲ ਆਪਾਂ ਫ੍ਰੀ 'ਚ ਦੇਵਾਂਗੇ, ਕੋਈ ਪਾਰਸਲ ਦਾ ਕੁਛ ਖਰਚਾ ਨਹੀਂ ਲੈਣਾ। ਬਸ ਉਹਨਾਂ ਨੇ ਮੈਨੂੰ ਫੋਨ ਕਰਕੇ ਐਡਰੈਸ ਲਿਖਾਉਣਾ। ਜਿਹੜਾ ਉਹਨਾਂ ਨੇ ਫੋਨ ਕਰਨਾ, ਉਹ ਮੈਨੂੰ ਸ਼ਾਮ ਨੂੰ ਫੋਨ ਕਰਨਾ, ਮੈਂ ਸ਼ਾਮ ਨੂੰ ਫ੍ਰੀ ਹੁੰਨਾ। ਜਾਂ ਉਹ ਕਿਸੇ ਤੋਂ ਵੀ ਇਸੇ ਨੰਬਰ ਤੇ WhatsApp ਚੱਲਦਾ ਹਨਾ, ਤਾਂ WhatsApp ਤੇ ਉਹ ਮੈਸੇਜ ਕਰਾ ਦੇਣ, ਆਪਦਾ ਐਡਰੈਸ ਭੇਜ ਦੇਣਾ, ਬਸ ਮੈਨੂੰ ਬੋਲ ਕੇ ਜਾਂ ਲਿਖ ਕੇ ਭੇਜ ਦੇਣ ਵੀ ਪੁੱਤ ਅਸੀਂ ਪੈਸੇ ਨਹੀਂ ਦੇ ਸਕਦੇ, ਤਾਂ ਤੁਹਾਡਾ ਪੁੱਤ ਬਿਲਕੁਲ ਫ੍ਰੀ ਦੇ ਵਿੱਚ ਤੁਹਾਨੂੰ ਤੇਲ ਭੇਜੂਗਾ। ਜੋ ਵੀ ਤੁਹਾਡੀ ਮੈਂ ਸੇਵਾ ਕਰ ਸਕਦਾ ਹੋਇਆ ਬਜ਼ੁਰਗਾਂ ਦੀ, ਮੈਂ ਉਹ ਕਰੂੰ। ਜਿਹੜੇ ਲੋਕ ਗਰੀਬ ਨੇ, ਲੋੜਵੰਦ ਨੇ, ਉਹੀ ਫੋਨ ਕਰਨ ਤੇ ਉਹੀ ਕਿਸੇ ਤੋਂ ਵੀ ਮੈਸੇਜ ਕਰਵਾ ਦੇਣਾ, ਕਿਉਂਕਿ ਇਹਦੇ ਵਿੱਚ ਸਾਰੇ ਲੋਕ ਤਾਂ ਗਰੀਬ ਹੋ ਨਹੀਂ ਸਕਦੇ। ਜਿਹੜੇ ਲੋਕ ਗਰੀਬ ਨੇ ਸੱਚੀਓ ਹੀ, ਉਹਨਾਂ ਨੂੰ ਇਹ ਚੀਜ਼ ਦਾ ਫਾਇਦਾ ਜ਼ਰੂਰ ਲੈਣ ਦਿਓ। ਤੇ ਇਹ ਅਸੀਂ ਦਿਲੋਂ ਕਰਨ ਲੱਗੇ ਹਾਂ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕੋਈ ਵੀ ਬਜ਼ੁਰਗ ਵਿਚਾਰਾ ਜਿਹੜਾ ਕੋਈ ਦਰਦਾਂ ਤੋਂ ਪਰੇਸ਼ਾਨ ਹੈ ਹਨਾ, ਤੇ ਉਹਨਾਂ ਦੇ ਦਰਦ ਖਤਮ ਹੋ ਜਾਣ। ਅਸੀਂ ਉਹਨਾਂ ਦੀ ਫ੍ਰੀ ਦੇ ਵਿੱਚ ਵੀ ਦਵਾਈ ਦੇਵਾਂਗੇ। ਜੋ ਸਾਤੋਂ ਸਰਿਆ, ਜਿੰਨਾ ਅਸੀਂ ਉਹਨਾਂ ਲਈ ਕਰ ਸਕਦੇ ਹਾਂ, ਉਨਾ ਅਸੀਂ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਲੋਕ ਜਿਹੜੇ ਲੋਕ ਪੈਸਾ ਲਾ ਸਕਦੇ ਨੇ, ਉਹ ਜ਼ਰੂਰ ਲਾਉਣ। ਰਿਜ਼ਲਟ ਬਹੁਤ ਵਧੀਆ ਤੇਲ ਦਾ। ਮੈਂ ਕੋਈ ਵੇਚਣ ਦਾ ਮਾਰਾ ਨਹੀਂ ਕਹਿੰਦਾ ਹੈਗਾ ਵੀ ਆਪਾਂ ਚੀਜ਼ ਵੇਚਣੀ ਆ, ਠੀਕ ਆ। ਸਾਡੀ ਤਾਂ ਵਿਕ ਰਹੀ ਆ, ਮੇਰੇ ਤੋਂ ਤਾਂ ਬਹੁਤ ਲੋਕ ਲੈ ਕੇ ਜਾਂਦੇ ਨੇ, ਸਾਤੋਂ ਤਾਂ ਪੂਰਾ ਨਹੀਂ ਹੁੰਦਾ ਤੇਲ, ਠੀਕ ਆ। ਹੁਣ ਸਰਦੀਆਂ ਆ ਗਈਆਂ, ਤੇਲ ਹੀ ਤੇਲ ਚੱਲਣਾ, ਤੇਲ, ਦਵਾਈ ਗੋਡਿਆਂ ਦੀ, ਮੋਢਿਆਂ ਦੀ, ਇਹ ਸਾਰੀਆਂ ਹੀ ਚੱਲਣੀਆਂ ਨੇ। ਬਾਕੀ ਮੈਂ ਹੋਰ ਵੀ ਦਵਾਈਆਂ ਦਿੰਦਾ, ਠੀਕ ਆ। ਮੇਰੇ ਡੇਲੀ ਪਾਰਸਲ ਜਾਂਦੇ ਨੇ, ਬਾਬੇ ਦੀ ਬਹੁਤ ਕਿਰਪਾ। ਜਦੋਂ ਆਪਾਂ ਕਿਸੇ ਨੂੰ ਵਧੀਆ ਚੀਜ਼ ਦੇਵਾਂਗੇ ਨਾ, ਤੇ ਉਹ ਵਿਕਣ ਕਨੀਓ ਰਹਿੰਦੀ ਨਹੀਂ ਹੁੰਦੀ, ਉਹਨੂੰ ਲੋਕ ਲੈਂਦੇ ਆ, ਠੀਕ ਹੈ। ਤੇ ਇਸ ਕਰਕੇ ਬਹੁਤ ਬਹੁਤ ਧੰਨਵਾਦ। ਮੈਂ ਤੁਹਾਡਾ ਤਨੋਜ। ਬਾਕੀ ਬਹੁਤ ਸਾਰੇ ਲੋਕ ਕਹਿੰਦੇ ਅਸੀਂ ਤੈਨੂੰ ਮਿਲਣਾ ਚਾਹੁੰਦੇ ਹਾਂ। ਦੋਸਤੋ, ਮੈਂ ਬਠਿੰਡਾ, ਸੰਗਰੂਰ, ਇੱਧਰ ਜੀਰਕਪੁਰ, ਚੰਡੀਗੜ੍ਹ ਦੇ ਏਰੀਏ ਦੇ ਵਿੱਚ ਮਿਲਦਾ ਰਹਿਣਾ, ਤੇ ਬਾਕੀ ਮੈਨੂੰ ਫੋਨ ਕਰਕੇ ਤੁਸੀਂ ਮਿਲ ਸਕਦੇ ਹੋ। Thank you, ਧੰਨਵਾਦ।